ਵਿਸ਼ਵਾਸ ਇੱਕ ਐਸਾ ਸ਼ਬਦ ਹੈ ਜਿਸ ਨੇ ਅਣਗਿਣਤ ਲੋਕਾਂ ਨੂੰ ਉਮੀਦ ਦਿੱਤੀ, ਹੌਸਲਾ ਦਿੱਤਾ ਤੇ ਇੱਕ ਨਵੀਂ ਦਿਸ਼ਾ ਦਿੱਤੀ। ਜਦੋਂ ਰਾਹਾਂ ਬੰਦ ਹੋ ਜਾਣ, ਜਦੋਂ ਲੋਕ ਕਹਿ ਦੇਣ ਕਿ ਤੁਸੀਂ ਨਹੀਂ ਕਰ ਸਕਦੇ, ਉੱਥੇ ਇੱਕ ਵਿਸ਼ਵਾਸ ਹੁੰਦਾ ਹੈ। ਉਹ ਵਿਸ਼ਵਾਸ ਦੀ ਆਵਾਜ਼ ਕਹਿੰਦੀ ਹੈ, ਹਾਂ, ਤੂੰ ਕਰ ਸਕਦਾ ਹੈ, ਤੂੰ ਲਾਇਕ ਹੈ ਤੇ ਤੇਰੇ ਹੌਸਲੇ ਨਾਲ ਰੱਬ ਵੀ ਤੇਰੇ ਨਾਲ ਹੈ। ਵਿਸ਼ਵਾਸ ਇਹ ਨਹੀਂ ਕਹਿੰਦਾ ਕਿ ਰਸਤਾ ਆਸਾਨ ਹੋਵੇਗਾ, ਉਹ ਕਹਿੰਦਾ ਹੈ ਕਿ ਜੇ ਤੂੰ ਦਿਲੋਂ ਕੋਸ਼ਿਸ਼ ਕਰੇਗਾ ਤਾਂ ਮੰਜ਼ਿਲ ਜ਼ਰੂਰ ਮਿਲੇਗੀ। ਕਈ ਵਾਰ ਆਪਣੇ ਆਪ ਨੂੰ ਹਾਰਦਾ ਦੇਖਦੇ ਹਾਂ, ਪਰ ਅਸਲ ਹਾਰ ਤਾਂ ਤਦ ਹੁੰਦੀ ਹੈ ਜਦੋਂ ਲੋਕਾਂ ਦਾ ਵਿਸ਼ਵਾਸ ਟੁੱਟਦਾ ਹੈ ਅਤੇ ਜਦੋਂ ਤੁਹਾਡਾ ਵਿਸ਼ਵਾਸ ਟੁੱਟਦਾ ਹੈ। ਤੂੰ ਜਿੱਥੇ ਵੀ ਹੈ, ਜਿਵੇਂ ਵੀ ਹਾਲਾਤ ਨੇ, ਆਪਣੇ ਆਪ 'ਤੇ ਵਿਸ਼ਵਾਸ ਨਾ ਛੱਡੀਂ, ਕਿਉਂਕਿ ਵਿਸ਼ਵਾਸ ਹੀ ਤੇਰਾ ਅਸਲ ਸਾਥੀ ਹੈ। ਇੱਕ ਕਦਮ ਵਿਸ਼ਵਾਸ ਨਾਲ, ਇੱਕ ਵਾਰੀ ਵਿਸ਼ਵਾਸ ਰੱਖ ਕੇ, ਬਸ ਆਪਣੇ ਉੱਤੇ ਵਿਸ਼ਵਾਸ ਰੱਖ। ਜਿਸ ਨੇ ਆਪਣੇ ਉੱਤੇ ਵਿਸ਼ਵਾਸ ਕਰ ਲਿਆ, ਉਹਨਾਂ ਨੂੰ ਦੁਨੀਆ ਵੀ ਮੰਨਦੀ ਹੈ। ਇਸ ਤਰ੍ਹਾਂ ਦੀਆਂ ਕਈ ਉਦਾਹਰਨਾਂ ਸਾਡੇ ਸਾਹਮਣੇ ਹਨ, ਜਿਨ੍ਹਾਂ ਲੋਕਾਂ ਨੇ ਆਪਣੇ ਆਪ ਲਈ ਸੋਚਿਆ, ਆਪਣੇ ਲਈ ਸੋਚਿਆ ਤੇ ਸੋਚਿਆ ਕਿ ਮੈਂ ਇਸ ਕੰਮ ਲਈ ਨਹੀਂ ਬਣਿਆ, ਮੈਂ ਇਸ ਕੰਮ ਲਈ ਬਣਿਆ ਹਾਂ, ਤਾਂ ਉਹਨਾਂ ਨੇ ਉਹ ਅਚੀਵ ਵੀ ਕੀਤਾ ਅਤੇ ਉਹਨਾਂ ਨੇ ਇੱਕ ਐਗਜ਼ੈਂਪਲ ਸੈੱਟ ਕੀਤੀ ਸਾਡੇ ਵਾਸਤੇ ਕਿ ਇਹ ਕੰਮ ਇੱਕ ਵਿਸ਼ਵਾਸ ਨਾਲ ਹੀ ਹੋ ਸਕਦਾ ਹੈ। ਸੋ ਇਸੇ ਹੀ ਤਰ੍ਹਾਂ ਦੀਆਂ ਮੋਟੀਵੇਸ਼ਨ ਵੀਡੀਓ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.